brought to by silver pumps top quality or consistent performance ke liye sirf silver pumps naam yaad rakhna 4 lakh crore da punjab karzai kar liya ji development zero hai 3.5 saal baad innu jaag aayi industrial policy le aundi 3.5 saal na che 10 din ki inanne kehdi industry le ke aayi industry ta ittho bhaggi zarur ik photo ik plant de udghatan di ਭਗਵੰਤ ਮਾਨ ਵਿਖਾ ਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ। ਔਰ ਮੈਂ ਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ ਰੋੜਾ ਸਾਹਿਬ ਨੂੰ ਕਿ ਜੀ ਆਇਰਪੋਰਟ ਅਸੀਂ ਲੈ ਕੇ ਆਏ। ਰੋੜਾ ਸਾਹਿਬ ਨੂੰ ਪੁੱਛਿਓ ਦਿਨ ਭੁੱਲ ਗਏ ਜਦੋਂ ਕਮਲੋਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ 에ਰਪੋਰਟ ਆਦਮਪੁਰ ਦਾ 에ਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਦਾ 에ਰਪੋਰਟ ਇਹਨਾਂ ਤੋਂ ਮੋਹੱਲੀ ਦਾ ਨਵਾਂ ਇੰਟਰਨੈਸ਼ਨਲ 에ਰਪੋਰਟ ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਹੇ ਔਰ ਰੋਡ ਕਨੈਕਟੀਵਿਟੀ ਔਰ 에ਅਰ ਕਨੈਕਟੀਵਿਟੀ ਜੇ ਵਧੀਆ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ ਚਾਏ ਐਲੀਵੇਟਡ ਰੋਡ ਸੀ ਚਾਹੇ ਜਾਂ ਸਦਨ ਬਾਈਪਾਸ ਐਸੋ ਦੀਜ਼ ਆਰ ਹਾਰਡ ਰਿਐਲਿਟੀਜ਼ ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ ਟੂਡੇ ਪੀਪਲ ਸੇ ਦੈਟ ਵਨ ਆਫ ਦ ਬੈਸਟ ਕੈਂਡੀਡੇਟਸ ਦੈਟ ਆ ਟੂਡੇ ਇਨ ਦਿਸ ਇਲੈਕਸ਼ਨ ਫਰੇ जिने हर ਲੋਟਵਾਨ ਦੀ ਮਦਦ ਵੀ ਕੀਤੀ ਆ ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਕਿ ਮਾਨਦਾਰ ਵਧੀਆ ਇਨਸਾਨ ਹੈ ਜਿਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦੇ ਆ ਇਹ ਲੁਧਿਆਣੇ ਦੀ ਆਵਾਜ਼ بلند ਕੀਤੀ ਹੈ ਹੀ ਹੈਜ਼ ਪ੍ਰੂਫਡ ਹਿਸ ਮੈਟਲ ਐਜ਼ ਅ ਲਾਇਰ ਸੋ ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ ਜਿਨੇ ਲੋਕਾਂ 'ਚ ਰਿਹਾ ਮੈਨੂੰ ਸਮਝਦਾ ਹਾਂ ਉਹਨੂੰ ਮੌਕਾ ਦੇਣਾ ਚਾਹੀਦਾ ਉਹਦੇ 'ਚ ਭਲਾ ਇਸ ਇਲਾਕੇ ਦਾ ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਆ ਜੀ ਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ ਬਿਕੋਜ਼ ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ ਭਗਵੰਤ ਮਾਨ ਇਜ਼ ਅ ਡੰਮੀ ਚੀਫ ਮਿਨਿਸਟਰ ਕੱਲਾ ਅੰਗੂਠਾ ਲਾਉਂਦਾ ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ ਉਹਨਾਂ ਨੇ ਜੇਬ 'ਚ ਪਾਏ ਜਦੋਂ ਕਹਿੰਦੇ ਕੱਢਦੇ ਆ ਔਰ ਕੱਖ ਨਹੀਂ ਕਰਦੇ ਕਿ ਜਿਹੜਾ ਬਦਲਾਅ ਦਾ ਤਜਰਬਾ ਹੈ ਨਾ ਜੀ ਉਹ ਬੇਖੂਬੀ ਸਭ ਨੇ ਕਰ ਲਿਆ ਔਰ 3.5 ਸਾਲਾਂ 'ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਤ ਹੋਈ ਹੈ ਸ਼ਾਇਦ ਹੀ ਕੋਈ ਹੋਈ ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ ਅੱਜ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀੋਂ ਵੇਲਾ ਕਰਤਾ ਔਰ ਵੇਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵੇਲਾ ਕਰਤਾ ਸੋ ਜਿਨ੍ਹਾਂ ਲੋਕਾਂ ਨੇ ਅੰਨਾ ਹਜ਼ਾਰੇ ਸਾਹਿਬ ਨੂੰ ਠੱਗਿਆ ਸੀ ਉਹਨਾਂ ਨੇ ਮੁੜ ਕੇ ਦਿੱਲੀ ਠੱਗੀ ਅੱਜ ਦਿੱਲੀ ਦੇ ਲੋਕਾਂ ਨੇ ਇਨਾਂ ਦਾ ਇਹ ਠੱਗੀ ਦਾ ਹਿਸਾਬ ਕਿਤਾਬ ਕੀਤਾ ਐ ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲॉप ਮਾਡਲ ਸੀ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ ਮੈਂ ਨਹੀਂ ਕਹਿੰਦਾ ਸਰਕਾਰ ਨਾਲ ਛੇੜੜਾਓ ਸਰਕਾਰ ਨਾਲ ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ ਸਰਕਾਰ ਆਉਂਦੀ ਐ ਤੁਹਾਨੂੰ ਅਫਸਰਾ ਦਾ ਦਬਾਅ ਪਉਂਦੀ ਐ ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਐ ਸਤਿਕਾਰ ਕਰੋ ਮਗਰ ਵੋਟ ਸੋਚ ਸਮਝ ਕੇ ਪਾਇਓ ਬਿਕੋਜ਼ ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ 'ਚ ਰਿਜ਼ਲਟ ਕਰੂਗਾ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ ਡਿਵੈਲਪਮੈਂਟ ਜ਼ੀਰੋ ਹੈ ਸਾਢੇ 3 ਸਾਲ ਬਾਅਦ ਇਹਨਾਂ ਨੂੰ ਜਾਗ ਆਈ ਜਾਂ ਇੰਡਸਟਰੀਅਲ ਪਾਲਿਸੀ ਲਿਆਉਣ ਦੀ ਸਾਢੇ 3 ਸਾਲਾਂ 'ਚ 10 ਦਿਨ ਕੀ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਈ ਐ ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਿਖਾ ਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ ਲੋਕ ਪੰਜਾਬ 'ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਹੈ ਲਾਅ ਐਂਡ ਆਰਡਰ ਦਾ ਕਲੈਪਸ ਹੈ ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਨਹੀਂ ਕਰਨਾ ਐਂਡ that is the ਰਿਐਲਿਟੀ ਔਰ ਮੈਂ ਅਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ ਅਰੋੜਾ ਸਾਹਿਬ ਨੂੰ ਕਿ ਜੀ ਆਇਰਪੋਰਟ ਅਸੀਂ ਲੈ ਕੇ ਆਏ ਪਰੋਣਾ ਸਾਹਿਬ ਨੂੰ ਪੁੱਛਿਓ ਦਿਨ ਭੁੱਲ ਗਏ ਜਦੋਂ ਕਮਲੋਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ 에ਰਪੋਰਟ ਆਦਮਪੁਰ ਦਾ 에ਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਦਾ 에ਰਪੋਰਟ ਇਹਨਾਂ ਤੋਂ ਮੋਹੱਲੀ ਦਾ ਨਵਾਂ ਇੰਟਰਨੈਸ਼ਨਲ 에ਰਪੋਰਟ ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਿਹਾ ਔਰ ਰੋਡ ਕਨੈਕਟੀਵਿਟੀ ਔਰ 에ਰ ਕਨੈਕਟੀਵਿਟੀ ਜੇ ਵਧੀਆ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਉਹੀ ਚਾਹੇ ਐਲੀਵੇਟਡ ਰੋਡ ਸੀ ਚਾਹੇ ਜਾਂ ਸਦਨ ਬਾਈਪਾਸ ਐ ਸੋ ਥੀਜ਼ ਆਰ ਹਾਰਡ ਰਿਐਲਿਟੀਜ਼ ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਆਏ ਪਰ ਕੁਮਨਿ ਕਿਊ ਹਾਂਜੀ ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਸੀ ਪਰ ਕੁਮਨਿ ਕਿਊ ਸੈਲੈਕਟ ਹੋਏ ਐਸ ਕੈਂਡੀਡੇਟ ਕਿਆ ਤੁਹਾਡੇ ਕੀ ਫੇਸ ਵੈਲਿਊ ਤੇ ਲੋਕ ਵੋਟ ਪਾਣਗੇ ਸੁਪੀਰ ਸਿੰਘ ਬਾਦਲ ਜੀ ਥੇੜੀ ਸਾਰਿਆਂ ਦੀ ਰਾਜਮੈਂਟ ਇਸ ਤਰ੍ਹਾਂ ਹੈ ਜੀ ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ ਸੁੱਖ ਨਾਲ ਉਹ ਹਲੇ ਫੈਸਲਾ ਸੀ ਕਰਨਾ ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਵਰਕਾਰ ਸਿੰਘ ਨੂੰ ਮੰਜੀ ਨੂੰ ਕੈਂਡੀਡੇਟ ਉਤਾਰਿਆ ਗਿਆ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਦੈਟ ਟੂਡੇ ਪੀਪਲ ਸੇ ਦੈਟ ਵਨ ਆਫ ਦ ਬੈਸਟ ਕੈਂਡੀਡੇਟਸ ਦੈਟ ਆਰ ਟੂਡੇ ਇਨ ਥਿਸ ਇਲੈਕਸ਼ਨ ਫ੍ਰੇ ਜਿਨੇ ਹਰ ਲੋੜਵੰਦ ਦੀ ਮਦਦ ਵੀ ਕੀਤੀ ਆ ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ ਜੀ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਇੱਕ ਇਮਾਨਦਾਰ ਵਧੀਆ ਇਨਸਾਨ ਹੈ ਜੀ ਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦਿਆ ਹੋਇਆ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਐਂਡ ਹੀ ਹੈਜ਼ ਪ੍ਰੂਵਡ ਹਿਸ ਮੈਟਲ ਐਜ਼ ਅ ਲਾਇਰ ਸੋ ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ ਜਿਹਨੇ ਲੋਕਾਂ 'ਚ ਰਿਹਾ ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ ਉਹਦੇ 'ਚ ਭਲਾ ਇਸ ਇਲਾਕੇ ਦਾ ਇੱਕ ਪਬਲਿਕ ਰਿਵਿਊ ਹੈ ਜਸਟ ਵੇਟ ਅ ਸੀ ਪਬਲਿਕ ਰਿਵਿਊ ਹੈ ਜੇ ਭਗਵੰਤ ਮਾਨ ਇਸ ਇਲੈਕਸ਼ਨ ਦੇ ਵਿੱਚ ਹਾਰਦੇ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵਿੱਚ 2 ਸਾਲਾਂ ਦੇ ਵਿੱਚ ਚੰਗਾ ਕੰਮ ਲੈ ਸਕਦੀ ਇਸ ਪਾਰਟੀ ਕਿਵੇਂ ਜੀ ਜੇ ਭਗਵੰਤ ਮਾਨ ਇਸ ਜ਼ੋਨਾਂ ਦੇ ਵਿੱਚ ਹਾਰ ਜਾਂਦੇ ਹਨ ਤਾਂ ਪਬਲਿਕ ਰਿਵਿਊ ਹੈ ਤਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਚੰਗਾ ਕੰਮ ਪਬਲਿਕ ਲੈ ਸਕਦੀ ਹੋਣਾ ਦੇਖੋ ਸਰਕਾਰਾਂ ਨੇ ਆਪਣਾ ਜੋਰ ਲਾਉਣਾ ਜੀ ਔਰ ਸਰਕਾਰ ਕੇ ਇਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਇਹ ਵੀ ਫੈਕਟ ਹੈ ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਆ ਜੀ ਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ ਬਿਕੋਜ਼ ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ ਭਗਵੰਤ ਮਾਨ ਇਜ਼ ਅ ਡੰਮੀ ਚੀਫ ਮਿਨਿਸਟਰ ਕੱਲਾ ਅੰਗੂਠਾ ਲਾਉਂਦਾ ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ ਉਹਨਾਂ ਨੇ ਜੇਬ 'ਚ ਪਾਏ ਜਦੋਂ ਕਹਿੰਦੇ ਕੱਢਦੇ ਆ ਔਰ ਕੱਖ ਨਹੀਂ ਕਰਦੇ ਸਰ ਪਿੱਛੇ ਜੇ ਨਾ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਹਕਮ ਦੀ ਸੀਗੀ ਸਰਕਾਰ ਜਾਂ ਕਾਂਗਰਸ ਦੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣਾ ਕਰਜ਼ਾ ਉਹਦਾ ਵਿਆਜ ਤਾਂ ਸੀ ਦੇ ਰਹੀ ਸੀ ਇਸ ਤਰ੍ਹਾਂ ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਉਹ ਨਾ ਲਿਆ ਕਰੋ ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਆ ਕਿ ਕਾਦੀ ਪੀਤੀ ਚ ਹੈ ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ ਉਹਨੇ ਵੀ ਚਿੰਤਾ ਇੱਤੇ ਵਿਅਕਤ ਕੀਤੀ ਹੈ ਨਾਲ ਦਿਆਂ ਨੇ ਕੀਤੀ ਹੈ ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਉਹ ਰਿਐਲਿਟੀ ਹੈ ਸੀਏਜੀ ਦੀ ਰਿਪੋਰਟ ਆ ਉਹਨੂੰ ਪੜ੍ਹ ਲਓ ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪਾਚੀ ਚੰਗੇ ਸਨ ਹਾਲਾਤ ਇਹ ਬਣ ਗਏ ਕਿ ਪਾਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ ਕਿ ਕੋਈ ਮਜੂਤਾ ਕਰੀ ਕੱਖ ਨਹੀਂ ਰੇ ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਹੈ ਉਹ ਬਹੁਤ ਵੱਖਰੀ ਹੈ ਔਰ ਆਈ ਥਿੰਕ ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ ਚ ਵੇਰੀਅਸ ਮਾਹਿਰ ਨੇ ਉਹ ਗੱਲ ਨੂੰ ਪੜੋ ਤੇ ਗੱਲ ਸਮਝ ਜਾਓ ਕਿ ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ ਐ ਬੰਦ ਕਰਤਾ ਸੀ ਉਹ ਤੇ ਪਾਣੀ ਘਟਿਆ ਜੀ ਕਿਥੇ ਜਾਣ